ਜੇ ਤੇਰੀ ਮਾਂ ਦਾ ਦੁੱਧ ਪੀਤਾ ਤੂੰ, ਬਣਾ ਕਾਂਗਰਸੀਆਂ ਦੇ ਪਰਚੇ, ਅਸੀਂ ਅੰਦਰ ਜਾਵਾਂਗੇ। ਕਦੀ ਕਹਿ ਦਿੰਦਾ ਇਹਦੀ ਫਾਈਲ ਪਈ ਆ, ਕੱਢ ਕੇ ਫੜਾ। ਉਹ ਕਾਹਦੇ ਲਈ ਰੱਖੀ ਆ ਫਾਈਲ? ਤੇਰੇ ਕੋਲੋਂ 4 ਦਿਨ ਨਹੀਂ ਜੇਲ੍ਹ 'ਚ ਬੈਠਿਆ ਜਾਣਾ। ਗੱਲਾਂ ਕਰਦਾ ਤੁਹਾਡੇ ਮੁੱਖ ਮੰਤਰੀ, ਤੈਨੂੰ ਸ਼ਰਮ ਆਉਣੀ ਚਾਹੀਦੀ ਆ। ਲੁਧਿਆਣੇ ਦੇ ਵਿੱਚ ਮੱਧ ਪ੍ਰਦੇਸ਼ ਦਾ ਮੁੱਖ ਮੰਤਰੀ 15,000 ਕਰੋੜ ਦੀ ਇੰਡਸਟਰੀ ਲੈ ਕੇ ਚਲਾ ਗਿਆ ਮੱਧ ਪ੍ਰਦੇਸ਼ ਦੇ ਵਿੱਚ, ਤੇ ਤੇਰੇ ਕੋਲ ਤੇ 15 ਰੁਪਏ ਦੀ ਨਹੀਂ ਲੱਗ ਰਹੀ। ਤੈਨੂੰ ਸਾਰਾ ਦਿਨ ਮਜ਼ਾਕ ਕਰਨੇ ਜਾਂ ਲੋਕਾਂ ਦੇ ਉੱਤੇ ਗਲਤ ਤਾਨੇ ਕੱਸਣੇ, ਉਹ ਛੱਡ। ਉਹ ਪੰਜਾਬ ਵੇਖ, ਪੰਜਾਬ ਦੀ ਬਰਬਾਦੀ ਵੇਖ, ਪੰਜਾਬ 'ਚ ਗੈਂਗਸਟਰ ਕਿੰਨੇ ਫਿਰਦੇ ਨੇ। ਤੇਰਾ ਉਹਨਾਂ ਵੱਲ ਧਿਆਨ ਨਹੀਂ, ਤੇਰਾ ਦਿੱਲੀ ਵਾਲਿਆਂ ਵੱਲ ਧਿਆਨ ਹੈ, ਉਹਨਾਂ ਦੀ ਅਯਾਸ਼ੀ ਵੱਲ ਧਿਆਨ ਹੈ। ਬੈਠੀ ਸਾਰੀ ਲੀਡਰਸ਼ਿਪ, ਤੁਹਾਨੂੰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਆਪਣੇ ਪਹਿਲਾਂ ਇਹ ਕਰੀਏ ਕਿ ਜਿਹੜਾ ਆਫੀਸਰ ਕਿਸੇ ਦੇ ਕਹਿਣ ਤੇ ਗਲਤ ਕੰਮ ਕਰਦਾ, ਉਹਦੇ ਤੇ ਸਭ ਤੋਂ ਪਹਿਲਾਂ ਪਰਚਾ ਹੋ ਕੇ ਜੇਲ੍ਹ 'ਚ ਉਹ ਦੇਣਾ ਚਾਹੀਦਾ। ਅੱਜ ਲੈਂਡ ਪੂਲਿੰਗ ਪਾਲਿਸੀ ਇਹ ਕਿਹਨੇ ਕੀਤੀ ਆ? ਇਹ ਪੰਜਾਬ ਦੇ ਚੀਫ ਸੈਕਟਰੀ ਨੇ ਕੀਤੀ ਆ। ਇਹ ਚੀਫ ਸੈਕਟਰੀ ਦੇ ਉੱਤੇ ਜਦੋਂ ਸਰਕਾਰ ਆਈ, ਸਭ ਤੋਂ ਪਹਿਲਾਂ ਜੇ ਕੋਈ ਪਰਚਾ ਹੋਏਗਾ ਤੇ ਇਸ ਚੀਫ ਸੈਕਟਰੀ ਦੇ ਉੱਤੇ ਬਾਈ ਨੇਮ ਪਰਚਾ ਹੋਏਗਾ ਕਿ ਤੂੰ ਪੰਜਾਬ ਨੂੰ ਲੁੱਟਣ ਲੱਗਾ ਸੀ, ਉਜਾੜਨ ਲੱਗਾ ਸੀ। ਤੂੰ ਗੁਰਕੀਰਤ ਸੋਹਣ ਦੀ ਗੱਲ ਕਰਦਾ, ਛੱਡ ਪਰੇ, ਇਹੋ ਜਿਹੇ ਨਾਂ ਹੀ ਨਹੀਂ ਲਈਦੇ। ਇਹਦੇ ਪਤਾ ਨਹੀਂ ਬਰਸਾਤੇ ਵੜ ਜਾਣੇ ਨੇ, ਇਹ ਲੱਭਣੇ ਹੀ ਨਹੀਂ। ਤੁਸੀਂ ਵੇਖਿਓ ਇਲੈਕਸ਼ਨ ਆਉਣ ਦਿਓ। ਬਾਜਵਾ ਸਾਹਿਬ, ਤੁਸੀਂ 30 32 ਕਹਿੰਦੇ ਹੋ, ਇਹ ਤੁਹਾਨੂੰ 92 ਚ ਕੋਈ ਨਹੀਂ ਲੱਭਣਾ। ਇਹਨਾਂ ਤੇ ਇਲੈਕਸ਼ਨ ਹੀ ਨਹੀਂ ਲੜਦੀ। ਉਹ ਲੋਕਾਂ ਨੇ ਪਿੰਡਾਂ ਦੇ ਬਾਹਰ ਡਾਂਗਾਂ ਲੈ ਕੇ ਖਲੋਤੇ ਹੋਣਾ, ਕਿਹਾ ਉਹ ਤੁਹਾਡਾ ਸਵਾਗਤ ਕਰੀਏ, ਖਲੋਣਾ ਕਿ ਨਹੀਂ ਖਲੋਣਾ? ਇਹ ਹੁਣ ਜਿਹੜਾ ਗੱਲਾਂ ਕਰਦਾ, ਇਹਨੂੰ ਮੈਂ ਕਹਿਣਾ ਚਾਹੁੰਦਾ ਕਿ ਐਤਕੀ ਜਦੋਂ ਇਲੈਕਸ਼ਨ ਆਏਗੀ, ਵਿਦਰੋਹ ਹੋਏਗਾ ਤੇਰੀ ਬੇਈਮਾਨੀ ਤੇ ਤੇਰੀ ਜ਼ੁਬਾਨ ਦੇ ਅਗੇਂਸਟ ਲੋਕ ਵਿਦਰੋਹ ਕਰਨ। ਤਗੜੇ ਹੋਵੋ। ਕਾਂਗਰਸ ਦਾ ਵਰਕਰ ਹਮੇਸ਼ਾ ਤਗੜਾ ਹੁੰਦਾ। ਕਾਂਗਰਸ ਦੇ ਵਰਕਰ 'ਚ ਕਦੀ ਕਮੀ ਨਹੀਂ ਹੋਈ। ਜੇ ਕਿਤੇ ਪਿੱਠ ਦਿੱਤੀ ਹੈ ਤਾਂ ਅਸੀਂ ਦਿੱਤੀ ਹੋਏਗੀ, ਤੁਸੀਂ ਕਦੀ ਨਹੀਂ ਦਿੱਤੀ। दलवी साहब, आपका बहुत बड़ा रोल है। जो हाई कमांड है ना, वही लाइन पर लाती है जो बिगड़े हुए लीडर होते हैं।
ਕੋਈ ਕਹਿ ਦਿੰਦਾ ਮੈਨੂੰ ਨਹੀਂ ਬੁਲਾਇਆ। ਯਾਰ, ਸ਼ਹੀਦਾਂ ਨੂੰ ਤੇ ਹਰ ਬੰਦੇ ਨੂੰ ਆ ਕੇ ਨਤਮਸਤਕ ਹੋਣਾ ਪਏਗਾ। ਕੌਣ ਭੁੱਲ ਸਕਦਾ ਜਲਿਆਂਵਾਲੇ ਬਾਗ ਨੂੰ? ਕੌਣ ਭੁੱਲ ਸਕਦਾ? ਮੈਂ ਕਹਿਣਾ ਚਾਹੁੰਦਾ ਅਕਾਲੀ ਦਲ ਨੂੰ, ਮੇਰੇ ਪਿੰਡ ਤੋਂ ਧਾਰੋਵਾਲੀ ਤੋਂ ਜਥਾ ਚੱਲਿਆ ਸੀ ਸਰਦਾਰ ਲਛਮਣ ਸਿੰਘ ਦੀ ਰਹਿਨਮਾਈ 'ਚ। 122 ਬੰਦੇ ਉੱਥੇ ਨਰੈਣੂ ਮਹੰਤ ਨੇ ਸ਼ਹੀਦ ਕਰ ਦਿੱਤੇ। 26 ਟੋਕਰੇ ਉੱਥੋਂ ਹੱਡੀਆਂ ਦੇ ਨਿਕਲੇ ਸੀ ਤੇ ਸਰਦਾਰ ਲਛਮਣ ਸਿੰਘ ਨੂੰ ਜੀਂਦਾ ਜੰਡ ਨਾਲ ਬੰਨ੍ਹ ਕੇ ਸਾੜਿਆ ਸੀ, ਪੁੱਠਾ ਕਰਕੇ ਸਾੜਿਆ ਸੀ। ਇਹਨੂੰ ਮੈਂ ਕਹਿਣਾ ਚਾਹੁੰਦਾ ਸੁਖਬੀਰ ਬਾਦਲ ਨੂੰ, ਤੇਰੇ ਕਰਕੇ ਨਹੀਂ ਬਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਫਖਰੇ ਕੌਮ ਦਾ ਖਿਤਾਬ ਤੇ ਧਾਰੋਵਾਲੀ ਚ ਅੱਜ ਤੱਕ ਸਰਦਾਰ ਲਛਮਣ ਸਿੰਘ ਦੇ ਨਾਂ ਤੇ ਪੰਜਾਬ ਸਰਕਾਰ ਦੇ ਉਸ ਵੇਲੇ ਦੇ ਮੁੱਖ ਮੰਤਰੀ ਜਿਹੜਾ 5 ਸਾਲ ਰਿਹਾ, ਫਖਰੇ ਕੌਮ ਦੀ ਮੈਂ ਗੱਲ ਕਰਦਾ, ਉਹਦੇ ਕੋਲ ਤੇ ਵਾਪਸ ਲੈ ਲਿਆ। ਮੈਂ ਵਿੱਚ ਜਦੋਂ ਬਾਦਲ ਮੁੱਖ ਮੰਤਰੀ ਸੀ 2012, ਉਹਦੇ ਬਾਅਦ ਅਕਾਲੀ ਦਲ ਤੇ ਹੋ ਗਿਆ ਜੇ ਖਤਮ। ਹੁਣ ਤਗੜੇ ਹੋ ਕੇ ਪੰਜਾਬ ਨੂੰ ਬਚਾਉਣ ਦੀ ਗੱਲ ਕਰੀਏ। ਪੰਜਾਬ ਚੋਂ ਇਹ ਗੈਂਗਸਟਰ ਅੱਤਵਾਦੀਆਂ ਨਾਲੋਂ ਵੀ ਮਾੜੇ ਨੇ ਤੇ ਕੇਂਦਰ ਸਰਕਾਰ ਇਹਨਾਂ ਦੇ ਨਾਲ ਰਲੀ ਆ। ਇਹਨਾਂ ਨੇ ਦੋਵੇਂ ਸਭ ਤੋਂ ਵੱਡੇ ਪੰਜਾਬ ਦੇ ਗੈਂਗਸਟਰ ਜਿਹੜੇ ਨੇ, ਆਪਣੀਆਂ ਜਿਹੜੀਆਂ ਬੀਜੇਪੀ ਦੀਆਂ ਗਵਰਨਮੈਂਟਾਂ ਨੇ ਉਹਨਾਂ ਦੇ ਉੱਥੇ ਰੱਖੇ ਨੇ। ਆਓ ਅੱਜ ਦੇ ਦਿਨ ਇੱਕ ਪ੍ਰਣ ਕਰੀਏ ਕਿ ਇਸ ਪੰਜਾਬ ਨੂੰ ਪਹਿਲਾਂ ਵੀ ਜੇ ਕਿਸੇ ਨੇ ਬਚਾਇਆ, ਕਾਂਗਰਸ ਦੇ ਵਰਕਰ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਬਚਾਇਆ। ਹੁਣ ਵੀ ਅਸੀਂ ਉਸੇ ਤਰ੍ਹਾਂ ਹੀ ਇਸ ਪੰਜਾਬ ਨੂੰ ਬਚਾਉਣ ਲਈ ਅੱਜ ਤੋਂ ਹੀ ਚੱਲੀ ਗਿਆ। ਕਿੰਨੇ ਤਿੰਨ ਹੋ ਗਏ ਸਮਾਗਮ ਇਹਨਾਂ ਦੀ ਸਰਕਾਰ 'ਚ, ਅੱਜ ਚਾਰ ਹੋ ਗਏ। ਹੁਣ ਤੇ ਪੰਜਵੇਂ ਵੇਲੇ ਤੇ ਅਸੀਂ ਇੱਥੇ ਹੋਣਾ ਤੇ ਉਦੋਂ ਸ਼ਹੀਦਾਂ ਨੂੰ ਇੱਥੇ ਬੈਠ ਕੇ ਨਹੀਂ, ਉੱਥੇ ਜਾ ਕੇ ਸ਼ਰਧਾਂਜਲੀ ਦੇਵਾਂਗੇ ਕਿ ਤੇਰੇ ਕਰਕੇ ਦੇਸ਼ ਬਚਿਆ, ਤੇਰੇ ਕਰਕੇ ਪੰਜਾਬ ਵੀ ਬਚੇਗਾ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ। ਯਾਰ ਨੇ ਸਾਨੂੰ, ਮੈਨੂੰ ਤੇ ਬਾਜਵਾ ਸਾਹਿਬ ਨੂੰ ਕਹਿੰਦੇ ਤੁਸੀਂ ਦੋਵੇਂ ਮਝੈਲ ਇਕੱਠੇ ਹੋ ਜਾਂਦੇ ਹੋ। ਤੇ ਯਾਰ ਜਦੋਂ ਮੈਂ ਇਹ ਕਹਿ ਰਿਹਾ ਕਿ ਵਾਹਿ, ਫੇਰ ਤੇ ਆਵਾਜ਼ ਤੇ ਫਿਰ ਮਾਝੇ ਤੱਕ ਪਹੁੰਚਣੀ ਚਾਹੀਦੀ ਹੈ ਨਾ। ਬਹੁਤ ਬਹੁਤ ਧੰਨਵਾਦ।